ਸ਼ੌਂਕ ਨੂੰ ਕੀਤਾ ਸੀ, ਆਏ ਥੋੜੀ ਬਿਜ਼ਨਸ ਨਾ।
ਅੱਛਾ ਜੀ।
ਜੇ ਆਪਾਂ ਕਹਿੰਦੇ ਹਾਂ ਮਿੱਟੀ ਔਰ ਕੰਬੀਨੇਸ਼ਨ ਹੈ ਜਿਹੜਾ, ਉਹਦੇ ਵਿੱਚ ਖਾਣਾ ਆਟੋਮੈਟਿਕਲੀ ਸਵਾਦ ਬਣਦਾ।
ਮਤਲਬ ਮਟਨ ਖਾਣਾ ਹੈ ਤਾਂ ਖਰੜ ਜਾਓ, ਜੇ ਤੁਹਾਡਾ ਜੀ ਕਰਦਾ, ਜੇ ਸਵਾਦ ਲੈਣਾ।
ਬੰਦਿਆਂ ਦੀ ਲਾਈਨ ਲੱਗੀ ਪਈ ਹੈ। ਕਿੱਥੋਂ ਆਇਆ?
वेस्ट बंगाल से। ये यहाँ से बोला यहाँ अच्छा है मटन मिलता है, यहाँ अच्छे खाने मिलते हैं, इसलिए आए हैं।
ਇਹ ਹੁਣ ਥਾਲੀ ਹੈ, 200 ਰੁਪਏ ਦੀ ਥਾਲੀ ਆ।
ਜੀ।
ਉਹ 'ਚ 2 ਪੀਸ ਮਟਨ ਦੇ, ਰਾਈਸ, ਸਲਾਦ ਤੇ 3 ਰੋਟੀਆਂ।
ਇਹ ਮਟਕੇ ਫਿਰ ਕਿਸੇ ਸੱਦੇ ਘੁਮਿਆਰਾਂ ਠੇਕਾ ਹੀ ਮਾਰਿਆ ਲੱਗਦਾ।
ਇਹ ਠੇਕਾ ਟਰੱਕ ਆਉਂਦਾ ਵੀਰੇ, ਇਹਨਾਂ ਨੂੰ ਉਤਾਰ ਕੇ ਰੱਖਣਾ, ਉੱਪਰ ਭਰੀ ਵੀ ਹੈ ਛੱਤ, ਬਹੁਤ ਕੁਛ ਹੈ। ਬੰਦੇ ਕਹਿ ਦਿੰਦੇ ਨੇ ਹਾਂਡੀ, ਪਰ ਹਾਂਡੀ ਦੇ ਪਿੱਛੇ ਦੀ ਜਿਹੜੀ ਮਿਹਨਤ ਆ। ਆਪਣੀ ਦਾਦੀ ਨੂੰ ਮੱਛੀ ਠੰਡ 'ਚ ਲਾਉਣੇ ਆ, ਗਰਮੀ 'ਚ ਆਪਾਂ ਲਾਈ ਨਹੀਂ।
ਮੱਛੀ ਵੀ ਇਹਦੇ ਚ ਮਟਕੇ 'ਚ ਹੀ ਬਣਾਏਗਾ?
ਮਟਕੇ 'ਚ ਵੀ ਬਣਾਵਾਂਗੇ, ਤੰਦੂਰੀ ਵੀ ਲਾਵਾਂਗੇ।
ਕਈ ਬੱਕਰੇ ਤੇ ਬੱਕਰੀ ਦੀ ਕੀ ਪਛਾਣ ਆ? ਕਿਸੇ ਨੇ ਮਤਲਬ ਪੱਠ ਵੱਢ ਕੇ ਧਰ ਲਈ ਹੋਵੇ, ਉਹਦਾ ਕੀ ਹੋਊਗਾ?
ਵੀਰੇ ਜਿਹੜੀ ਬੱਕਰੀ ਹੋਊਗੀ ਨਾ, ਉਹਦੇ ਪੀਸ 'ਚੋਂ ਮੁਸਕ ਮਾਰੂਗੀ।
ਅੱਛਾ।
ਜਿਹੜਾ ਬੱਕਰਾ ਹੋਊਗਾ ਪੀਸ, ਕਦੇ ਮੁਸਕ ਨਹੀਂ ਆਊਗੀ।
ਤੇ ਯਾਰ ਬੱਕਰਾ ਖਾ ਕੇ ਬਹੁਤਿਆਂ ਦਾ ਪੇਟ ਖਰਾਬ ਹੋ ਜਾਂਦਾ।
ਜੇ ਸਾਡਾ ਬੱਕਰਾ ਖਾ ਕੇ ਕਿਸੇ ਦਾ ਪੇਟ ਖਰਾਬ ਹੋਊਗਾ ਤਾਂ ਇੱਕ ਹਾਂਡੀ ਉਹਨੂੰ ਫ੍ਰੀ ਆ ਮੇਰੇ ਵੱਲੋਂ।
ਹਜੇ ਤੱਕ ਤੁਸੀਂ ਤੌੜੀ ਦਾ ਦੁੱਧ ਪੀਤਾ ਹੋਣਾ ਬਾਈ, ਠੀਕ ਆ, ਪਰ ਤੌੜੀ ਵਾਲਾ ਚਿਕਨ ਬਣਾਉਣ ਵਾਲਾ ਬੰਦਾ ਤੁਹਾਡੇ ਸਾਹਮਣੇ ਆ। ਲਗਭਗ ਜਦੋਂ ਆਪਾਂ ਗੱਲ ਕਰੀਏ ਤੇ ਮੈਂ ਦੁਕਾਨ ਦੇ ਮੂਹਰੇ ਲੰਘਿਆ, ਮੈਂ ਕਿਹਾ ਯਾਰ ਪਤਾ ਨਹੀਂ ਸ਼ਾਇਦ ਇਹ ਘੁਮਿਆਰਾਂ ਦੀ ਦੁਕਾਨ ਆ। ਬਾਅਦ ਚ ਪਤਾ ਲੱਗਿਆ ਵੀ ਅੰਦਰ ਵੜ ਕੇ ਵੀ ਵਾਕਈ ਇਹ ਬਈ ਚਿਕਨ ਬਣਾਉਂਦਾ ਤੇ ਇਹਦੇ ਕੋਲੇ ਜਿਹੜਾ ਹੈਗਾ ਪੂਰਾ ਮਸ਼ਹੂਰ ਆ ਇਲਾਕੇ ਦੇ ਵਿੱਚ। ਬਾਈ ਦਾ ਨਾਂ ਆਪਾਂ ਗੱਲਬਾਤ ਕਰਦੇ ਹਾਂ, ਸਾਰਾ ਕੁਝ ਇਹ ਤੋਂ ਪੁੱਛਣਾ। ਬਾਈ ਤੁਹਾਡਾ ਸ਼ੁਭ ਨਾਮ ਕੀ ਆ, ਕਿੱਥੇ ਖੜੇ ਆ ਤੇ ਕੀ ਕੰਮ ਆ ਤੁਹਾਡਾ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਨੂੰ ਬਹੁਤ ਬਹੁਤ welcome. ਮੇਰਾ ਨਾਮ ਜਗਵੀਰ ਸਿੰਘ ਹੈ।
ਚਲੋ ਮਿਹਰਬਾਨੀ। ਅੱਛਾ
ਹਾਂਜੀ, ਤੇ ਤੁਸੀਂ ਆਏ ਹੋ ਮਟਕਾ ਪੰਜਾਬੀ ਢਾਬਾ ਖਰੜ।
ਠੀਕ ਆ। ਤਾਂ ਜਗਵੀਰ ਯਾਰ, ਇਹ ਮੈਂ ਤੇਰਾ ਕਨਸੈਪਟ ਬਾਈ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਤੁਸੀਂ ਜਿਹੜਾ ਹੈਗਾ ਆਪਾਂ ਕਹੀਏ ਕੁੱਜਿਆਂ 'ਚ ਕੋਈ ਤੇ ਇਹਨੂੰ ਤੌੜੀਆਂ ਕਿਹਾ ਜਾਂਦਾ ਛੋਟੀਆਂ ਹਨਾ, ਇਹਨਾਂ ਦੇ ਵਿੱਚ ਤੁਸੀਂ ਜਿਹੜਾ ਚਿਕਨ ਬਣਾ ਰਹੇ ਹੋ?
ਗੱਲ ਪਤਾ ਕੀ ਹੈ, ਅੱਜ ਕੱਲ੍ਹ ਆਪਾਂ ਆਪਣਾ ਕੁਦਰਤ ਦੇ ਨਾਲ ਟੁੱਟਦੇ ਜਾ ਰਹੇ ਹਾਂ।
ਜੀ।
ਠੀਕ ਆ, ਜ਼ਿਆਦਾ ਲੰਬੀ ਗੱਲ ਨਹੀਂ ਕਰਾਂਗੇ, ਸ਼ਾਰਟਕਟ ਗੱਲ ਕਰਾਂਗੇ।
ਜੀ
ਜਿਹੜਾ ਹਾਂਡੀ ਦਾ ਔਰ ਕੋਲੇ ਦਾ ਕੰਬੀਨੇਸ਼ਨ ਹੈ, ਜੇ ਆਪਾਂ ਕਹਿੰਦੇ ਹਾਂ ਮਿੱਟੀ ਔਰ ਕੰਬੀਨੇਸ਼ਨ ਹੈ ਜਿਹੜਾ, ਉਹਦੇ ਵਿੱਚ ਖਾਣਾ ਆਟੋਮੈਟਿਕਲੀ ਸਵਾਦ ਬਣਦਾ।
ਜੀ, ਹੂੰ ਜੀ।
ਕਿਉਂਕਿ ਅੱਜ ਕੱਲ੍ਹ ਸਾਰੇ ਲੋਕਾਂ ਨੂੰ ਇਹ ਖਾਣਾ ਦੇਣਾ ਬਹੁਤ ਔਖਾ ਹੈ, ਕਿਉਂਕਿ ਪਹਿਲਾਂ ਸਮੇਂ ਦੇ ਵਿੱਚ ਲੋਕ ਬਹੁਤ ਤਕੜੇ ਸਰੀਰ ਹੁੰਦੇ ਸੀਗੇ, ਖਾਂਦੇ ਸੀ ਵਧੀਆ ਖਾਣਾ।
ਅੱਛਾ ਜੀ
ਉਹ ਚੀਜ਼ਾਂ ਟੁੱਟਦੇ ਕੇ ਚਲੇ ਗਏ, ਬਿਮਾਰੀਆਂ ਬਹੁਤ ਲੱਗ ਗਈਆਂ, ਪੀਜ਼ਾ ਦੇਖੋ ਭਰਿਆ ਪਿਆ, ਮਤਲਬ ਇਹ ਚੀਜ਼ਾਂ ਨਾਲ ਦੁਬਾਰਾ ਜੁੜਨਾ ਪੈਣਾ।
ਜੀ।
ਤੇ ਅਸੀਂ ਬਹੁਤ ਫਿਰ ਸੋਚਿਆ ਕਿ ਇਹ ਚੀਜ਼ ਨੂੰ ਲੈ ਕੇ ਆਉਣਾ, ਜਿਵੇਂ ਮਰਜ਼ੀ ਕਰਕੇ ਲੋਕਾਂ ਨੂੰ ਆਪਾਂ ਵਧੀਆ ਚੀਜ਼ ਖਿਲਾਉਣੀ ਹੈ, ਤੇ ਅਸੀਂ ਉਤਰੇ ਹਾਂ ਜੀ। ਤੇ ਜਿੰਨਾ ਵੀ ਸਵਾਦ ਹੈ ਇਹਦਾ, ਹੁਣ ਸਾਡਾ ਇੱਕ ਕਸਟਮਰ ਹੀ ਆ, ਆਪਾਂ ਜ਼ਿਆਦਾ ਲੰਬਾ ਨਹੀਂ ਲਾਉਂਦੇ, ਇੱਕ ਕਸਟਮਰ ਬੈਠਿਆ ਆਪਣੇ ਕੋਲ, ਇਹ ਘੜੂਏ ਤੋਂ ਆਪਣੇ ਰੈਗੂਲਰ ਕਸਟਮਰ ਹੈ।
ਜੀ ਜੀ।
ਠੀਕ ਹੈ, ਇਹ ਥੋੜਾ ਤੁਹਾਨੂੰ ਚਾਨਣਾ ਪਾਉਣ, ਕਿਉਂਕਿ ਮੇਰੇ ਬੋਲਣਾ ਕੁਝ ਨਹੀਂ ਹੋਣਾ, ਮੇਰਾ ਕਸਟਮਰ
ਉਹ ਬਾਈ ਮੈਂ ਮਤਲਬ ਇੰਨਾ ਖੁਸ਼ ਹੋਇਆ, ਜਿੱਦਾਂ ਜਿਹੜਾ ਸਾਗ ਆ ਉਹ ਕਦੇ ਕਿਤੇ ਬਣਾਈਦਾ, ਸਾਨੂੰ ਤਾਂ ਇੱਥੇ ਮਤਲਬ ਐਦਾਂ ਦਾ ਨਜ਼ਾਰਾ ਆਇਆ ਮੀਟ ਚੋਂ। ਇੱਕ ਬਾਈਆਂ ਦੇ ਮੈਂ ਕਈ ਵਾਰੀ ਆ ਕੇ ਦੇਖਿਆ, ਇਹਨਾਂ ਦਾ ਧੋਣਾ ਸਵਾਰਨਾ, ਫਿਰ ਉਹ ਮਸਾਲੇ ਵੀ ਯਾਰ ਮੇਰਾ ਮਤਲਬ ਮੈਂ ਹੋਰ ਵੀ ਦੋਸਤਾਂ ਨੂੰ ਕਹਿੰਦਾ, ਮੇਰਾ ਮਨ ਭਿੱਜ ਜਾਂਦਾ ਕਈ ਵਾਰੀ ਇੱਧਰ। ਮੈਂ ਬਾਈਆਂ ਕੋਲ ਪੱਕਾ ਆਉਣਾ ਹਜੇ ਕਿ ਮਤਲਬ ਮੈਂ ਬਾਈਆਂ ਦਾ ਨਾਂ ਵੀ ਨਹੀਂ ਜਾਣਦਾ ਤਾਂ ਅਸੀਂ ਆਉਣਾ ਖਾਣਾ, ਜਦੋਂ ਸਵਾਦ ਅਸੀਂ ਤਾਂ
बिरयानी होगा वैसे।
ਲੋਕਾਂ ਨੂੰ ਦੱਸਣਾ ਵੀ ਬਾਈ ਜੇ ਮਤਲਬ ਮਟਨ ਖਾਣਾ ਹੈ ਤਾਂ ਖੈੜ ਜਾਓ, ਜੇ ਤੁਹਾਡਾ ਜੀ ਕਰਦਾ, ਜੇ ਸਵਾਦ ਲੈਣਾ। ਕਿਉਂਕਿ ਸਵਾਦ ਯਾਰ ਜਾਂ ਤਾਂ ਪਹਿਲੇ ਟਾਈਮਾਂ 'ਚ, ਕਿਉਂਕਿ ਮੈਂ 50 ਸਾਲ ਦਾ ਹੋ ਗਿਆ, ਅਸੀਂ ਸਾਗ ਵਾਲੀਆਂ ਉਹਨਾਂ 'ਚ ਲਿਆ ਤੌੜੀਆਂ 'ਚ, ਤੇ ਹੁਣ ਇਹਨਾਂ 'ਚ ਸਵਾਦ ਸਾਨੂੰ ਮਟਨ ਦਾ, ਬਾਈ ਮੈਂ ਤਾਂ ਪੂਰਾ ਖੁਸ਼ ਹਾਂ, ਪੂਰਾ ਖੁਸ਼ ਹਾਂ।
ਪੂਰਾ ਤੂੰ ਫਰਕ ਹੈ। ਠੀਕ ਆ ਵੈਸੇ
ਹਾਂ, ਹੁਣ ਵੀ ਮੈਂ ਖਾ ਕੇ ਹਟਿਆ, ਐਨ ਓਕੇ ਆ।
ਓਕੇ।
ਹਾਂ,
ਸੋ ਕੱਲਾ ਭਾਈ ਇਹ ਵੀ ਨਹੀਂ ਹੁੰਦਾ, ਪਿੱਛੇ ਵੀ ਦਿਖਾ ਦਈਏ, ਮੈਂ ਮਾੜਾ ਬੰਦਿਆਂ ਦੀ ਲਾਈਨ ਲੱਗੀ ਪਈ ਹੈ ਖਾਸ ਕਰਕੇ।
ਲੱਗੇ ਬਾਈ।
ਭਾਜੀ ਕਿੱਥੋਂ ਆਏ ਜੀ?
वेस्ट बंगाल,
ਹਾਂ, ਇੱਧਰ ਪੁੱਛਦੇ ਆ ਬਾਈ, ਕਿੱਥੋਂ ਆਇਆ?
ਹਾਂਜੀ,
वेस्ट बंगाल से,
ਸਿੱਧਾ ਪਤੰਦਰਾ, ਕਿੱਧਰ ਖੈੜ, ਕਿੱਧਰ ਵੈਸਟ ਬੰਗਾਲ, ਕਿੱਧਰ ਤੁਰਿਆ ਫਿਰਦਾ ਤੂੰ?
वेस्ट बंगाल से आए हम लोग यहाँ बच्चे को एडमिशन के लिए।
क्या करने आए हो यहाँ पे अभी? तो यहाँ पे अभी क्या?
ये यहाँ से बोला यहाँ अच्छा है मटन मिलता है, यहाँ अच्छे खाने मिलते हैं, इसलिए आए यहाँ।
ਪਤੰਦਰਾ ਬਾਈ ਬੰਦੇ ਦੀ ਧੱਕ ਦੇਖੋ, ਇਹ ਤਾਂ ਬੰਗਾਲ ਬੰਗੂਲ ਤੱਕ ਆ ਤੇਰਾ ਯਾਰ। ਇਧਰਲੇ ਪਾਸੇ ਪੈਕਿੰਗ ਮਾੜੀ ਦਿਖਾਈ ਮਾੜਾ ਹੈ ਬਾਈ। ਅਸਲ ਦੇ ਵਿੱਚ ਵਾਕਈ ਇਹ ਬੰਦੇ ਨੇ ਦੇਖ ਲਓ ਵੀ ਬੰਗਾਲ ਤੱਕ ਦੇ ਕਸਟਮਰ ਲੈ ਕੇ ਆਉਂਦੇ ਵੇ ਆ। ਤੇ ਬਾਈ ਇਹ ਸਾਰਾ ਕੁਝ ਨਾਲ ਨਾਲ ਦੱਸੀ ਵੀ ਜਾ, ਹੁਣ ਆਪਣੇ ਆਪ ਹੀ ਜਿਹੜੀਆਂ ਸਾਰੀਆਂ ਗੱਲਾਂ ਥੋੜਾ ਐਕਸਪਲੇਨ ਕਰੋ ਸਾਰੀਆਂ ਚੀਜ਼ਾਂ ਬਾਈ
ਇਹ ਹੁਣ ਥਾਲੀ ਹੈ, 200 ਰੁਪਏ ਦੀ ਥਾਲੀ ਆ।
ਜੀ।
ਉਹ 'ਚ 2 ਪੀਸ ਮਟਨ ਦੇ, ਰਾਈਸ, ਸਲਾਦ ਤੇ 3 ਰੋਟੀਆਂ।
ਅੱਛਾ
ਸਾਡੇ ਆਨਲਾਈਨ ਵੀ ਬਹੁਤ ਜ਼ਿਆਦਾ ਆਰਡਰ ਜਾਂਦੇ ਨੇ।
ਜੀ ਬਾਈ।
ਤੇ ਇੱਕ ਛੋਟਾ ਜਿਹਾ ਕੰਬੀਨੇਸ਼ਨ ਰੱਖਿਆ, ਕੋਈ ਹਰ ਕੋਈ ਬੰਦਾ 500-600 ਦਾ 1100 ਨਹੀਂ ਖਾ ਸਕਦਾ, 200 ਰੁਪਏ 'ਚ ਖਾ ਸਕਦਾ ਮਟਨ।
ਅੱਛਾ, 200 ਰੁਪਏ ਦੇ ਵਿੱਚ ਜਿਹੜਾ
200 ਰੁਪਏ 'ਚ ਥਾਲੀ ਮਟਨ ਦੀ ਖਾ ਸਕਦਾ ਬੱਕਰਾ।
ਬੱਕਰਾ ਮਤਲਬ ਹੈ, ਅਗਲਾ ਕਹਿੰਦਾ ਤੂੰ ਕਿਹੜਾ ਬੱਕਰੇ ਖਾਂਦਾ ਰਿਹਾ।
ਅਗਲਾ ਕਹਿੰਦਾ 600 1100, ਪਰ 200 'ਚ ਵੀ ਖਾ ਸਕਦਾ।
ਠੀਕ ਹੈ। ਤੇ ਬ੍ਰਦਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮੰਨ ਲਓ ਇਹਦੇ?
ਆਪਾਂ ਫਿਰ 17 'ਚ ਲੱਗੇ ਸੀਗੇ, ਠੀਕ ਆ ਜੀ।
ਜੀ
ਪਹਿਲਾਂ ਅਸੀਂ ਪ੍ਰੋਫੈਸਰੀ ਕਰੀ ਆ, 10 ਸਾਲ ਪੜ੍ਹਾਇਆ।
ਠੀਕ ਹੈ।
ਫਿਰ ਅਸੀਂ ਬਹੁਤ ਨਿਚੋੜ ਕੱਢੇ ਗਏ ਯਾਰ ਕੋਈ ਚੀਜ਼ ਵਧੀਆ ਖਿਲਾਉਣੀ ਆ, ਸ਼ੌਂਕ ਨੂੰ ਕੀਤਾ ਸੀ, ਐਂ ਥੋੜੀ ਬਿਜ਼ਨਸ ਨਾ।
ਅੱਛਾ
ਇਹ ਜਾਂ ਸ਼ੌਂਕ ਨੂੰ ਕੋਈ ਬੰਦਾ ਕਰ ਲੈਂਦਾ ਨਾ, ਫਿਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ।
ਯਾਰ, ਜਦੋਂ ਮੰਨ ਲਾ ਪ੍ਰੋਫੈਸਰ ਰਹੇ ਹੋ ਹਨਾ, ਉਦੋਂ ਜਿਹੜਾ ਤੜਕੇ ਚੰਗੇ ਕੱਪੜੇ ਪਾ ਕੇ ਜਾਣਾ, 20 ਨੇ ਸਲਾਮ ਮਾਰਨੀ। ਜਦੋਂ ਤੁਸੀਂ ਪ੍ਰੋਫੈਸਰ ਤੋਂ ਇਧਰਲੇ ਪਾਸੇ ਅੱਧਾ ਨੇ ਇਹ ਨਹੀਂ ਕਿਹਾ ਹੋਣਾ ਕਿੱਥੇ ਹੁਣ ਯਾਰ ਬਾਬਾ ਕਿੱਧਰ ਬੱਕਰੇ ਵੱਢਣ ਲੱਗੇ?
ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਦੇ। ਅੱਜ ਵੀ ਆਪਾਂ ਉਵੇਂ ਖੜੇ ਆ, ਅੱਜ ਵੀ ਲੋਕ ਆ ਕੇ ਮਿਲਦੇ ਆ, ਪ੍ਰੋਫੈਸਰ ਸਾਹਿਬ ਕਹਿ ਕੇ ਗੱਲ ਕਰਦੇ ਆ।
ਅੱਛਾ,
ਕਿਉਂਕਿ ਕੋਈ ਵੀ ਕੰਮ ਆ ਨਾ, ਵੱਡਾ ਛੋਟਾ ਨਹੀਂ ਹੈਗਾ, ਚਾਹੇ ਉਹ ਪ੍ਰੋਫੈਸਰ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਖਾਣੇ ਪੀਣੇ ਦਾ ਕੰਮ ਆ, ਕੋਈ ਵੱਡਾ ਛੋਟਾ ਨਹੀਂ ਹੈਗਾ।
ਨਹੀਂ ਫਿਰ ਆਮਦਨ ਦਾ ਕਿੰਨਾ ਕੁ ਫਰਕ ਪੈ ਜਾਂਦਾ ਹੁੰਦਾ ਬਾਈ? ਮੰਨ ਲਓ ਇੱਕ ਪਾਸੇ
ਮੇਰਾ ਆਪਣਾ ਬਿਜ਼ਨਸ ਆਪਣਾ ਹੈ, ਜਿਹੜੇ ਨਜ਼ਾਰੇ ਆਪਣੇ ਬਿਜ਼ਨਸ 'ਚ ਆ, ਨੌਕਰੀ 'ਚ ਕਿੱਥੇ ਨਜ਼ਾਰੇ?
ਅੱਛਾ, ਨੌਕਰੀ 'ਚ ਹੈ ਨਹੀਂ?
ਕੋਈ ਥੱਲੇ ਕੰਮ ਕਰਨਾ, ਹੁਣ ਆਪਣਾ ਕੰਮ ਕਰਨਾ, 8-10 ਵਰਕਰ ਰੱਖਿਆ ਹੋਇਆ ਨਾ, ਸੈਲਰੀਆਂ ਦੇਣੀ, ਆਪਣਾ ਹੀ ਨਜ਼ਾਰਾ ਯਾਰ।
ਹਾਂ, ਆਪਣੇ ਨਜ਼ਾਰਾ। ਤੇ ਇਹਦੀ ਰੈਸਪੀ ਬਾਰੇ ਥੋੜਾ ਮੋਟਾ ਜੇ ਤੁਸੀਂ ਦੱਸ ਸਕਦੇ ਹੋ, ਵੈਸੇ ਤਾਂ ਕੋਈ ਬੰਦਾ ਆਪਦੀ ਦੱਸ।
ਰੈਸਪੀ ਵੀਰੇ ਸਾਰੇ ਖੜੇ ਮਸਾਲੇ ਆ, ਠੀਕ ਹੈ।
ਹਾਂ,
ਰੈਸਪੀ ਆਪਾਂ ਕਹਿ ਦਿੰਦੇ ਆ ਬਹੁਤ ਮਸਾਲੇ ਜ਼ਿਆਦਾ ਨਹੀਂ, ਖੜੇ ਮਸਾਲੇ ਪਾਉਣੇ ਆ, ਪਿਆਜ਼ ਪਾਉਣਾ, ਮਟਨ ਪਾਉਣਾ, ਬਸ ਉਹਨੇ ਆਪਣੇ ਆਪ ਹੀ ਸਵਾਦ ਦੇਣਾ ਇਹਨੇ ਅੰਦਰ।
ਠੀਕ ਹੈ। ਕਿੰਨੇ ਚਿਰ ਚ ਬਣ ਜਾਂਦਾ ਬਾਈ ਫਿਰ ਇਹ ਮੰਨ ਲਾ?
ਮਟਨ ਨੂੰ 2-2.5 ਘੰਟੇ ਲੱਗਦੇ ਆ, ਚਿਕਨ ਘੰਟੇ 'ਚ ਤਿਆਰ ਕਰ ਦਿੰਦੇ ਆ।
ਅੱਛਾ,
ਜਿਹੜਾ ਚਿਕਨ ਆ ਉਹ ਘੰਟੇ 'ਚ ਹੋ ਜਾਂਦਾ ਤਿਆਰ, ਮਟਨ ਨੂੰ 2-2.5 ਘੰਟੇ ਲੱਗਦੇ ਆ ਪੱਕਣ ਨੂੰ।
ਤੇ ਫਿਰ ਬਾਈ ਜਦੋਂ ਤੁਹਾਨੂੰ ਆਰਡਰ ਆਉਂਦੇ ਆ, ਫਿਰ ਤੁਸੀਂ ਆਰਡਰ ਦੇ ਹਿਸਾਬ ਨਾਲ ਤਿਆਰ ਕਰਦੇ ਹੋ ਫਿਰ?
ਨਹੀਂ, ਆਰਡਰ ਚੱਲੀ ਹੋ ਜਾਂਦੇ ਸਾਰਾ, ਬਿਨਾਂ ਇੰਨਾ ਰੱਖਿਆ ਹੋਇਆ ਸਾਰਾ ਨਿਕਲ ਜਾਣਾ ਸਾਡਾ ਦੁਪਹਿਰੇ ਨੂੰ।
ਠੀਕ ਹੈ। ਇੱਕ ਦਿਨ ਚ ਕਿੰਨਾ ਵਿਕ ਜਾਂਦਾ ਬਾਈ, ਕਿੰਨੇ ਮੰਨ ਲਾ ਕਿਲੋ ਦਾ ਕੋਈ ਹਿਸਾਬ ਹੈ?
ਹੁਣ ਤੂੰ ਆ ਲਾ ਲਾ ਸਾਰੇ ਦੁਪਹਿਰੇ ਤੇ ਬਾਅਦ ਖਤਮ ਹੈ ਇਹ, ਉਹਦੇ ਬਾਅਦ ਸ਼ਾਮ ਦੀ ਤਿਆਰੀ ਕਰਨੀ ਹੈ। ਹੁਣ ਗਿਣ ਲਾ ਤੂੰ, ਕਾਊਂਟਿੰਗ ਕਰ ਲਾ ਕਿੰਨੇ ਆ।
ਫਿਰ ਸ਼ਾਮ ਨਹੀਂ ਯਾਰ, ਐਡਾ ਤਾਂ ਨਹੀਂ ਪ੍ਰੋਫੈਸਰ ਤੂੰ ਆ ਗਿਣੇਗਾ ਹੁਣ ਤੂੰ।
ਜਿੰਨਾ ਬਣਾ ਲਿਆ ਇੰਨੀ ਕੁ ਰੱਬ ਦੀ ਮਿਹਰ ਆ, ਸਾਰਾ ਖਤਮ ਹੋ ਜਾਂਦਾ, ਅਗਲੇ ਦਿਨ ਦੁਬਾਰਾ ਫਰੈਸ਼ ਬਣਦਾ।
ਠੀਕ ਹੈ। ਤੇ ਇਹਦੇ ਚ ਮੰਨ ਲਓ ਜਿਹੜੇ ਦੂਜੇ ਭਾਂਡਿਆਂ ਵਾਲੇ ਹੋਰ ਰੈਸਟੋਰੈਂਟ ਹੁੰਦੇ, ਤੁਹਾਡੇ ਕੰਪੀਟੀਟਰ ਹੁੰਦੇ ਆ, ਹਨਾ, ਤਾਂ ਫਿਰ ਤੁਸੀਂ ਤੁਹਾਡੀਆਂ ਕੋਈ ਹੋਰ ਫਰੈਂਚਾਈਜ਼ ਵੀ ਹੈਗੀਆਂ ਕਿਤੇ ਹੋਰ ਵੀ ਬਣਾਉਂਦੇ ਆ?
ਆਪਣੇ ਇੱਕੋ ਹੀ ਫਰੈਂਚਾਈਜ਼ੀ ਹੈ ਖਰੜ ਦੇ ਵਿੱਚ, ਨਾ ਕਦੇ ਖੋਲਾਂਗੇ, ਠੀਕ ਹੈ।
ਜੀ ਜੀ,
ਜਿਹਨੇ ਆਉਣਾ ਵੈਸਟ ਬੰਗਾਲ ਤੋਂ, ਕੈਨੇਡਾ, ਸਾਰੇ ਦੁਨੀਆ ਇੱਥੇ ਹੀ ਆਉਂਦੀ ਹੈ। ਜੇ ਸਵਾਦ ਹੈ ਨਾ, ਕਿਉਂਕਿ ਸਾਨੂੰ ਪਤਾ ਸੀ ਸਵਾਦ ਕਿਵੇਂ ਦੇਣਾ। ਜੇ ਮੈਂ ਅਲੱਗ-ਅਲੱਗ ਬ੍ਰਾਂਚ ਦੇ ਦੇਵਾਂ, ਸਵਾਦ ਨਹੀਂ ਮਿਲਣਾ ਲੋਕਾਂ ਨੂੰ, ਮੇਰਾ ਬ੍ਰਾਂਚ ਦਾ ਨਾਂ ਹੀ ਖਰਾਬ ਹੋਣਾ।
ਠੀਕ ਹੈ, ਠੀਕ ਹੈ। ਤੇ ਬਾਈ ਜਿਵੇਂ ਮੰਨ ਲਓ ਬਹੁਤ ਸਾਰੇ ਪੰਜਾਬੀ ਬੰਦੇ ਆ, ਹਨਾ, ਮੰਨ ਲਓ ਹੁਣ ਤਾਂ ਕਾਫੀ ਬੰਦੇ ਲੋਕ ਮਿਹਨਤਾਂ ਕਰਨੀਆਂ ਲੱਗ ਵੀ ਗਏ ਆ, ਆਪ ਦਾ ਕੰਮ ਜਦੋਂ ਖੋਲਦੇ ਆ ਬਈ ਕੀ ਪਰੇਸ਼ਾਨੀਆਂ ਆਉਂਦੀਆਂ? ਕਿਉਂ ਮੰਨ ਲਓ ਆਪਾਂ ਕਿ ਬਾਹਰੋਂ ਆ ਕੇ ਬੰਦੇ ਇੱਥੇ ਕਾਮਯਾਬ ਹੋ ਜਾਂਦੇ ਤੇ ਇੱਥੇ ਵਾਲੇ ਕਹਿੰਦੇ ਅਸੀਂ ਬਾਹਰ ਜਾ ਕੇ ਕਿਸੇ ਹੋਰ ਦੇਸ਼ ਦੇ ਵਿੱਚ, ਕਿੱਦਾਂ ਇਹ
ਇੱਥੇ ਵੀਰੇ ਪਤਾ ਦਿੱਕਤ ਕੀ ਹੈ ਸਾਨੂੰ? ਪਹਿਲਾਂ ਗੁਆਂਢੀ ਨੂੰ ਦਿੱਕਤ ਆਉਂਦੀ ਹੈ, ਗੱਡੀ ਲੱਗ ਗਈ, ਆਏ ਨਹੀਂ ਆਏ ਹੋਣਾ ਚਾਹੀਦਾ। ਆਪਣੇ ਲੋਕ ਹੀ ਨਹੀਂ ਵਧਣ ਦਿੰਦੇ। ਬਾਹਰ ਇਹ ਚੀਜ਼ਾਂ ਨਹੀਂ ਹੈਗੀਆਂ, ਹਰ ਕੋਈ ਕੰਮ ਕਰਦਾ ਆਪਣਾ ਖਾ ਰਿਹਾ। ਇੱਥੇ ਗੁਆਂਢ ਤੇ ਹੀ ਕੰਮ ਸ਼ੁਰੂ ਹੋ ਜਾਂਦਾ, ਅਗਲਾ ਕਹਿੰਦਾ ਯਾਰ ਇਹ ਚਲਾ ਰਿਹਾ ਐਡੇ ਐਡੇ ਗੱਡੀਆਂ ਮੇਰੇ ਕਿਉਂ ਲੱਗ ਰਹੀਆਂ? ਇਹ ਸੱਚਾਈ ਆ। ਅਸਲ ਦੇ ਵਿੱਚ ਪੰਜਾਬੀ ਪੰਜਾਬੀ ਨੂੰ ਹੀ ਖਾਣ ਲੱਗ ਗਿਆ, ਠੀਕ ਹੈ ਨਾ। ਬਾਹਰ ਇਹ ਚੀਜ਼ਾਂ ਨਹੀਂ ਹੈਗੀਆਂ, ਤਾਂ ਕਰਕੇ ਲੋਕ ਬਾਹਰ ਜਾਂਦੇ ਨੇ, ਠੀਕ ਹੈ।
ਮਤਲਬ ਤਾਂ ਕਰਕੇ ਲੋਕ ਚੱਲਦੇ ਆ।
ਜੇ ਮਿਹਨਤ ਮੈਂ ਕਰਦਾ ਉਰੇ, ਮੇਰਾ ਬਹੁਤ ਵਧੀਆ ਚੱਲਦਾ, ਪਰ ਹਰ ਕੋਈ ਕਰ ਨਹੀਂ ਸਕਦਾ ਹੈਗਾ। ਪਿਛਲੀ ਵਾਰ ਮੈਂ ਕਿਹਾ ਸੀ ਬੰਦਿਆਂ ਨੂੰ ਕੰਮ ਸਿਖਾਊਂਗਾ, ਮੈਂ ਸਿਖਾਇਆ ਬੰਦਿਆਂ, 10 ਬ੍ਰਾਂਚਾਂ ਖਰੜ 'ਚ ਲੋਕਾਂ ਨੇ ਖੋਲ੍ਹ ਲਈਆਂ, ਕੁੱਕਰਾਂ 'ਚ ਪਾ ਪਾ ਕੇ ਦੇ ਰਹੇ ਆ, ਉਹਦਾ ਕਿਆ ਫਾਇਦਾ ਯਾਰ?
ਅੱਛਾ,
ਜੇ ਕਰਨਾ ਮਿਹਨਤ ਕਰਕੇ ਕਰੋ ਕੰਮ, ਜਾਂ ਥੋੜਾ ਕਰ ਲਓ ਵਧੀਆ ਕਰ ਲਓ। ਮੇਰਾ ਤਾਂ ਇਹ ਮੰਨਣਾ, ਜਿਹੜੀ ਸਾਡੀ ਕਾਮਯਾਬੀ ਇਹੀ ਆ, ਅਸੀਂ ਥੋੜਾ ਬਣਾਉਂਦੇ ਆ ਪਰ ਵਧੀਆ ਬਣਾਉਂਦੇ ਆ।
ਠੀਕ ਹੈ। ਤੁਸੀਂ ਫਿਰ ਇਹ ਜਿਹੜਾ ਹੈਗਾ ਇਹ ਮਟਕੇ ਫਿਰ ਕਿਸੇ ਸੱਦੇ ਘੁਮਿਆਰਾਂ ਠੇਕੇ ਹੀ ਮਾਰਿਆ ਲੱਗਦਾ,
ਇਹ ਠੇਕਾ ਟਰੱਕ ਆਉਂਦਾ ਵੀਰੇ, ਇਹਨਾਂ ਨੂੰ ਉਤਾਰ ਕੇ ਰੱਖਣਾ, ਉੱਪਰ ਭਰੀ ਵੀ ਹੈ ਛੱਤ, ਬਹੁਤ ਕੁਛ ਆ। ਬੰਦੇ ਕਹਿ ਦਿੰਦੇ ਹਾਂਡੀ, ਪਰ ਹਾਂਡੀ ਦੇ ਪਿੱਛੇ ਦੀ ਜਿਹੜੀ ਮਿਹਨਤ ਆ, ਕਿਵੇਂ ਟਰੱਕ ਆਉਣਾ, ਕਿਵੇਂ ਤਾਰਨਾ, ਉਹਦੇ ਲਈ ਵੀ ਬੰਦੇ ਚਾਹੀਦੇ ਆ।
ਇਹ ਫਿਰ
ਫਿਰ ਪਾਣੀ ਪਾ ਕੇ ਰੱਖਣਾ, ਫਿਰ ਬਣਾ ਵੀ ਦੇਣਾ, ਫਿਰ ਪਟਾਕੇ ਵੀ ਪੈਂਦੇ ਆ ਹਾਂਡੀਆਂ ਦੇ, ਬਲਾਸਟ ਵੀ ਹੁੰਦੇ ਆ, ਬੰਦੇ ਵੀ ਭੱਜ ਜਾਂਦੇ ਆ।
ਟੁੱਟ ਵੀ ਜਾਂਦੇ ਨੇ।
ਕੋਲਾ ਸੇਕ ਕਿੰਨਾ, ਟੈਂਪਰੇਚਰ ਕਿੰਨਾ ਰੱਖਣਾ, ਸਵਾਦ ਕਿਵੇਂ ਦੇ ਆ, ਬਹੁਤ ਚੀਜ਼ਾਂ ਨੇ ਇਹਦੇ ਵਿੱਚ। ਇਹ ਨਹੀਂ ਕਿ ਹਾਂਡੀ ਕਹਿਣਾ ਸੌਖਾ ਹੈ, ਪਰ ਹਾਂਡੀ ਨੂੰ ਐਕਸਪਲੇਨ ਕਰਨਾ ਬਹੁਤ ਮੁਸ਼ਕਿਲ ਆ।
ਅੱਛਾ, ਮੇਰੇ ਵਰਗਾ ਕਹਿ ਜਾਂਦਾ ਵੀ ਯਾਰ ਵੀ ਬਣ ਗਿਆ, ਕਈ ਵਾਰੀ ਖਰਾਬ ਵੀ ਹੋ ਜਾਂਦਾ, ਬਹੁਤ ਚੀਜ਼ਾਂ ਹੁੰਦੀਆਂ ਹੈ।
ਹਾਂ, ਹੁਣ ਜ਼ਿਆਦਾ ਪੱਕ ਵੀ ਜਾਂਦਾ, ਸੇਕ ਟੈਂਪਰੇਚਰ।
ਹਾਂ
ਕਈ ਤਾਂ ਹੁਣ ਲੋਕ ਆਪਣੇ ਜ਼ਿਆਦਾ ਪੱਕਿਆ ਹੋਇਆ ਖਾਂਦੇ ਆ।
ਹਾਂ,
ਹੁਣ ਹਾਂਡੀ ਹੈ, ਸੇਕ ਲੱਗਿਆ, ਤਿਆਰ ਹੋ ਗਈ, ਇੱਕ ਵਾਰ ਤਿਆਰ ਹੋ ਗਈ।
ਅੱਛਾ,
ਹੁਣ ਜੋ ਇਹਦਾ ਟੇਸਟ ਹੈ ਬਹੁਤ ਵਧੀਆ, ਜਿਉਂ ਜਿਉਂ ਉਹਨੂੰ ਗਰਮ ਕਰੀ ਜਾਓਗੇ ਟੇਸਟ ਖਰਾਬ ਹੀ ਹੋਏਗਾ। ਇੱਕ ਵਾਰ ਚੀਜ਼ ਬਣ ਗਈ, ਉਹ ਕੀ ਆ, ਪੀਸ ਪਿਘਲ ਜਾਂਦੇ ਨੇ, ਪਰ ਲੋਕ ਕਈ ਪਸੰਦ ਵੀ ਕਰਦੇ ਨੇ।
ਠੀਕ ਹੈ।
ਬੜੇ ਧਿਆਨ ਨਾਲ ਚੱਲਣਾ ਪੈਂਦਾ, ਇਹ ਨਹੀਂ ਕਿ ਹੁਣ ਹਾਂਡੀ ਅਸੀਂ ਬਣਾ ਲਈ ਤੇ ਲੋਕਾਂ ਨੂੰ ਆਈ ਦੇਤੀ ਨਾ।
ਤੇ ਇਹ ਕਦੇ ਹੁੰਦਾ ਮੰਨ ਲਓ ਵੀ ਬਾਈ ਆਪਾਂ ਉਹ ਚੀਜ਼ ਬਣ ਜੇ, ਫਿਰ ਉਹਨੂੰ ਮੰਨ ਲਓ ਫਿਰ ਉਹਨੂੰ ਰੱਖਣਾ ਪੈਂਦਾ, ਮੰਨ ਲਓ ਜਦੋਂ ਤਿਆਰ ਹੋ ਗਿਆ ਉਦੋਂ ਬਾਅਦ ਠੰਡੇ ਥਾਂ ਤੇ ਰੱਖਣਾ ਪੈਂਦਾ, ਤੇ ਉਹਦੇ ਉੱਤੇ ਹੀ ਰੱਖੀ ਰੱਖਦਾ ਜਿਵੇਂ?
ਨਹੀਂ ਨਹੀਂ ਨਹੀਂ, ਉੱਤੇ ਰੱਖ ਹੀ ਨਹੀਂ ਸਕਦੇ ਵੀਰ, ਉੱਤੇ ਨਹੀਂ ਰੱਖ ਸਕਦਾ।
ਅੱਛਾ, ਉੱਤੇ ਨਹੀਂ ਰੱਖ ਸਕਦੇ।
ਫਿਰ ਨਾ ਤੁਹਾਨੂੰ ਗ੍ਰੇਵੀ ਮਿਲਣੀ ਆ ਵਿੱਚ, ਨਾ ਤੁਹਾਨੂੰ ਪੀਸ ਮਿਲਣੇ ਆ। ਇਹ ਤਾਂ ਬਣ ਗਈ, ਉਹਨੂੰ ਸਾਈਡ 'ਤੇ ਰੱਖਣਾ ਪੈਣਾ। ਜਦੋਂ ਬੰਦਾ ਆ ਗਿਆ ਉਹਨੂੰ ਗਰਮ ਕਰਕੇ ਦੋ, ਜਾਂ ਨਾਲ ਨਾਲ ਜਿਵੇਂ ਆਰਡਰ ਆਈ ਜਾਂਦੇ ਉਹਨੂੰ ਲਾ ਲਾ ਕੇ ਭੇਜੀ ਚੱਲੋ।
ਤੇ ਬਾਈ ਫਿਰ ਤੁਸੀਂ ਆਪ ਖੁਦ ਖੜ ਕੇ ਤਿਆਰ ਕਰਦੇ ਹੋ ਤੇ ਨਾਲ ਜਿਹੜੇ ਹੁੰਦੇ ਆ ਤੁਹਾਡੇ ਹੈਲਪਰ ਹੁੰਦੇ ਆ, ਜਾਂ ਤੁਸੀਂ ਚੈੱਕ ਹੀ ਕਰਦੇ ਹੋ ਐਂਡ ਤੇ ਆ ਕੇ?
ਵੀਰੇ ਮੇਰੇ ਨਾਲ ਮੈਂ 17 ਤੋਂ ਲੈ ਕੇ 21 ਤੱਕ ਖੁਦ ਕੰਮ ਕੀਤਾ।
ਜੀ।
ਹੁਣ ਇੰਨਾ ਕੰਮ ਹੈ, ਮੈਂ ਇਕੱਲਾ ਕਰ ਹੀ ਨਹੀਂ ਸਕਦਾ। ਮੈਂ 50-60 ਹਾਂਡੀ ਇੰਨੀਆਂ ਲਾਉਂਦਾ ਸੀਗਾ, ਹੁਣ ਕੰਮੇ ਹਾਂਡੀ ਇੰਨੀ ਜ਼ਿਆਦਾ ਲੱਗਦੀ ਆ, ਪਿਆਜ਼ ਦੇ ਪਿਆਜ਼ ਲੱਗਦੇ ਆ ਕੱਟਿਆਂ ਦੇ।
ਅੱਛਾ,
ਮੈਂ ਇੰਨਾ ਕੰਮ ਕਰ ਹੀ ਨਹੀਂ ਸਕਦਾ ਯਾਰ, ਸਿੱਧੀ ਬਿਨਾਂ ਵਰਕਰ ਤੇ ਮੈਂ ਕੰਮ ਨਹੀਂ ਕਰ ਸਕਦਾ ਹੈਗਾ।
ਠੀਕ ਹੈ। ਸੋ ਤੁਹਾਡਾ ਜਿਹੜਾ ਹੈਗਾ ਇਹ ਕਹਿੰਦਾ ਬਾਈ ਕਹਿੰਦਾ ਵੀ ਨਾਲ ਅਸੀਂ ਸਾਰੀਆਂ ਚੀਜ਼ਾਂ ਕਰਦੇ ਹਾਂ। ਵਾਕਈ ਦੇਖ ਲਓ ਯਾਰ ਵੀ ਹਰੇਕ ਬੰਦੇ ਦਾ ਕਨਸੈਪਟ ਯੂਨੀਕ ਹੋਣਾ ਚਾਹੀਦਾ। ਇਹ ਬਾਈ ਦਾ ਕਨਸੈਪਟ ਯੂਨੀਕ ਹੈ, ਇਹਨੂੰ ਬੰਗਾਲ ਤੱਕ ਦੇ ਜਿਹੜੇ ਬੰਦੇ ਆ ਕੇ ਆਫਰ ਕਰਦਾ ਵੀ ਯਾਰ ਇਹ ਉਹਨੇ ਆ ਕੇ ਕਿਸੇ ਨੇ ਪਰਦੇਸੀ ਨੇ ਆ ਕੇ ਪੁੱਛਣਾ ਵੀ ਕਿੱਥੇ ਯਾਰ ਚਿਕਨ ਵਧੀਆ ਬਣਦਾ, ਤਾਂ ਅਗਲਾ ਕਹਿੰਦਾ ਵੀ ਖੈੜ ਜਾ ਯਾਰ, ਆ ਫਲਾਣੇ ਜਿਹੜਾ ਹੈਗਾ ਮਟਕਾ ਆ ਜਿਹੜਾ ਪੰਜਾਬੀ ਢਾਬਾ ਬੱਸ ਅੱਡੇ ਦੇ ਕੋਲ, ਉੱਥੇ ਜਾ ਕੇ ਸਾਰਿਆਂ ਨਾਲੋਂ ਵਧੀਆ ਬਣਦਾ ਹਨਾ।
ਰੈਫਰੈਂਸ ਨਾਲ ਲੋਕੀ ਆ ਰਹੇ ਸਾਡੇ ਕੋਲ।
ਸੋ ਵਧੀਆ ਗੱਲ ਹੈ ਜੇ ਤੁਹਾਡੇ ਕੋਲੇ ਕਨਸੈਪਟ ਡਿਫਰੈਂਟ ਹੈ, ਠੀਕ ਹੈ, ਤੇ ਤੁਸੀਂ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਸ਼ਰਮ ਤੋਂ ਬਾਈ, ਤਾਂ ਵੈਸੇ ਪ੍ਰੋਫੈਸ਼ਨ ਇੱਕੋ ਜਿਹੇ, ਇਹ ਵੀ ਪ੍ਰੋਫੈਸਰ ਤੇ ਮੈਂ ਵੀ ਪ੍ਰੋਫੈਸਰ ਸੀਗਾ, ਤੁਸੀਂ ਤਾਂ ਸਾਰੇ ਜਾਣਦੇ ਹੋ ਹਨਾ। ਸੋ ਮਤਲਬ ਕੀ ਆ, ਜਦੋਂ ਸਾਡੇ ਵਰਗਾ ਬੰਦਾ ਕਿਸੇ ਹੋਰ ਫੀਲਡ 'ਚ ਹੁੰਦਾ ਉਦੋਂ ਅਗਲਾ ਥੋੜਾ ਜਿਹਾ ਲੱਗਦਾ ਤਾਂ ਹੁੰਦਾ ਯਾਰ ਤੁਸੀਂ ਕਿਹੜੇ ਕੰਮ 'ਚ ਵਗੇ। ਬਟ ਵੀਰ ਮੇਰੇ ਅੱਜ ਕੱਲ੍ਹ ਆਪਦਾ ਕੰਮ ਚਲਾਏ ਤੇ ਜ਼ਿਆਦਾ ਫਾਇਦਾ, ਜਿਹੜੀ ਨੌਕਰੀ ਆ ਉਹ ਅੱਜ ਕੱਲ੍ਹ ਜਿਹੜਾ ਹੈਗਾ ਤੁਸੀਂ ਉਹਦੇ ਨਾਲ ਆਪਦਾ ਪਰਿਵਾਰ ਨਹੀਂ ਚਲਾ ਸਕਦੇ।
ਹਾਂ, ਨਹੀਂ ਚਲਾ ਸਕਦੇ।
ਕਾਰਨ ਆ ਕਿਉਂਕਿ ਹਰੇਕ ਦੇ ਖਰਚੇ ਜਿਹੜੇ ਹੈਗੇ ਲਗਭਗ ਮੈਂ ਕਹਿੰਦਾ ਆਮ ਤੋਂ ਆਮ ਚੁੱਲ੍ਹੇ ਦਾ ਅੱਜ 50,000 ਰੁਪਇਆ ਖਰਚਾ, ਠੀਕ ਹੈ। ਸੋ ਆਪਣੇ ਕ੍ਰੀਏਟਿਵ ਹੋਵੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਗੱਲ ਹੈ ਕਿ ਉਹੀ ਬੰਦੇ ਬਚਣਗੇ ਜਿਹੜੇ ਬੰਦੇ ਕ੍ਰੀਏਟਿਵ ਹੋਣਗੇ, ਅੱਜ ਵੀ ਜਿਹੜੇ ਸਵਾਦ ਦੇਣਗੇ।
ਜਿਹੜਾ ਸਵਾਦ ਦੇਣਗੇ, ਐਕਚੁਅਲ ਗੱਲ ਸਵਾਦ ਹੀ ਆ, ਠੀਕ ਹੈ।
ਬਿਲਕੁਲ। ਸੋ
ਜਿਹੜੇ ਬੰਦੇ ਕੋਲ ਸਵਾਦ ਹੋਊਗਾ ਉਹਦਾ ਦੁਕਾਨ ਚੱਲੇਗੀ, ਉਹਦਾ ਬਿਜ਼ਨਸ ਚੱਲੇਗਾ ਹੀ ਚੱਲੇਗਾ। ਜਿਹਦੇ ਕੋਲ ਸਵਾਦ ਨਹੀਂ ਉਹ ਬਿਜ਼ਨਸ ਵੀ ਫੇਲ ਆ।
ਬਾਕੀ ਕੀ ਕੋਈ ਹੋਰ ਕੋਈ ਜਿਹੜਾ ਹੈਗਾ ਨਵੇਂ ਬਿਜ਼ਨਸਮੈਨਾਂ ਨੂੰ ਕੋਈ ਚੀਜ਼ ਦੱਸਣੀ ਚਾਹੋ ਵੀ ਭਾਈ?
ਬਾ ਹੁਣ ਫਿਸ਼ ਲੱਗਣੇ ਵਾਲੀ ਆ ਆਪਣੀ ਦਾਦੀ ਨੂੰ, ਮੱਛੀ ਠੰਡ ਚ ਲਾਉਣੇ ਆ, ਗਰਮੀ ਚ ਆਪਾਂ ਲਾਈ ਨਹੀਂ।
ਮੱਛੀ ਵੀ ਇਹਦੇ ਚ ਮਟਕੇ 'ਚ ਹੀ ਬਣਾਏਗਾ?
ਮਟਕੇ 'ਚ ਵੀ ਬਣਾਵਾਂਗੇ, ਤੰਦੂਰੀ ਵੀ ਲਾਵਾਂਗੇ,
ਪਤੰਦਰ ਮੱਛੀਆਂ ਯਾਰ ਦੇਖ ਲਾ ਸਮੁੰਦਰ ਵਾਲੀਆਂ ਵੀ ਇਹਨੇ ਕੁੱਜਿਆਂ 'ਚ ਪਾ ਲਈਆਂ, ਬੰਦਾ ਬੜਾ ਭੈੜਾ ਹੈਨਾ।
ਇਹਨਾਂ 'ਚ ਵੀ ਪਾ ਦੇਣੀ ਆਪਾਂ ਨੇ। ਆਪਾਂ ਸਾਰਾ ਦਾਲ ਵੀ ਬਣਾ ਦਈਦੀ ਆ, ਪਨੀਰ ਵੀ, ਹੁਣ ਸਾਗ ਬਣਾਉਣਾ ਠੰਡ 'ਚ ਆਪਾਂ ਨੇ। ਜਿਹੜਾ ਬੰਦਾ ਕਹਿੰਦਾ ਆਪਾਂ ਨੂੰ ਕੰਪਲੀਟ ਕਰਕੇ ਦੇਈਦਾ ਆਰਡਰ ਵੀ ਹਾਂ ਵੀਰੇ ਤੁਹਾਨੂੰ ਮਿਲੂਗਾ, ਬਣਾ ਕੇ ਦੇਵਾਂਗੇ।
ਬੱਕਰਾ ਹਰ ਕੋਈ ਖਾਂਦਾ ਹੈ ਨਾ, ਤੇ ਬਾਈ ਮੰਨ ਲਾ ਕੋਈ ਬੱਕਰੇ ਤੇ ਬੱਕਰੀ ਦੀ ਕੀ ਪਛਾਣ ਆ? ਕਿਸੇ ਨੇ ਮੰਨ ਲਾ ਪੱਠ ਵੱਢ ਕੇ ਧਰ ਲਈ ਹੋਵੇ, ਉਹਦਾ ਕੀ ਹੋਊਗਾ?
ਵੀਰੇ ਜਿਹੜੀ ਬੱਕਰੀ ਹੋਊਗੀ ਨਾ, ਉਹਦੇ ਪੀਸ ਚੋਂ ਮੁਸਕ ਮਾਰੂਗੀ।
ਅੱਛਾ
ਜਿਹੜਾ ਬੱਕਰਾ ਹੋਊਗਾ ਪੀਸ, ਕਦੇ ਮੁਸਕ ਨਹੀਂ ਆਊਗੀ। ਉਹ ਪੀਸ ਤੋਂ ਪਤਾ ਲੱਗ ਜਾਏਗਾ ਖੁਸ਼ਬੂ ਤੇ ਇਹ ਬੱਕਰਾ, ਇਹ ਪਛਾਣ ਆ ਬੱਕਰੇ ਦੀ।
ਅੱਛਾ, ਇਹਦੀ ਪੱਕੀ ਨਿਸ਼ਾਨੀ ਹੈ। ਠੀਕ ਹੈ। ਤੇ ਕਈ ਵਾਰੀ ਹੁੰਦਾ, ਕਈ ਵਾਰੀ ਕੋਈ ਬੰਦਾ ਮੰਨ ਲਾ ਬੱਕਰਾ ਮਰ ਗਿਆ ਕਿਸੇ ਦਾ, ਉਹ ਹਨਾ ਆਪਾਂ ਦੇਖਦੇ ਹਾਂ ਕਈ ਵਾਰੀ ਕੋਈ ਵੀਰ ਭਰਾ ਉਵੇਂ ਅੱਗੇ ਤੋਰ ਦਿੰਦਾ, ਉਹਦਾ ਕਿਵੇਂ ਪਤਾ ਲੱਗੂ ਵੀ ਇਹ ਇੱਕ ਤਾਂ ਮੰਨ ਲਾ ਤਾਜ਼ਾ ਵੱਡਾ, ਇੱਕ ਇਹ ਮਰਿਆ ਲੈਤਾ?
ਉਹਦਾ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਜਿਹਦਾ ਬਿਜ਼ਨਸ ਆ, ਜਿਹਨੇ ਕੱਚੇ ਬੱਕਰੇ ਦੇਣੇ ਆ ਉਹਨਾਂ ਦਾ ਦੇ ਹੀ ਦੇਣਾ, ਕੱਢੇ ਦੇਣਾ।
ਅੱਛਾ
ਆਪਣਾ ਕੰਮ ਆ ਰੋਜ਼ ਦਾ ਬਣਾਉਣ ਦਾ, ਜਿਹੜੇ ਬੰਦੇ ਨੇ ਬਣਾਉਣਾ ਉਹਨੂੰ ਫਰੈਸ਼ ਹੀ ਦੇਣਾ ਪੈਣਾ, ਚੱਲੀ ਨੇ ਮੁਸਕ ਮਾਰ ਜੇਗਾ।
ਅੱਛਾ, ਦੂਜੇ ਚ ਠੀਕ, ਕੱਚੇ ਚ ਮੁਸਲਮਾਨ।
ਹਾਂ, ਉਹ ਸਾਡੇ ਕੋਲ ਨਹੀਂ ਚੱਲ ਸਕਦਾ ਹੈਗਾ, ਉਹਨਾਂ ਕੋਲ ਚੱਲ ਜੇਗਾ ਉਹ, ਕਿਉਂਕਿ ਕੱਚੇ 'ਚ ਚੱਲ ਜੇਗਾ।
ਠੀਕ ਹੈ, ਠੀਕ ਹੈ,
ਹੁਣ ਜਿਹਨੇ ਬਣਾ ਕੇ ਦੇਣਾ ਉਹ ਕਰ ਹੀ ਨਹੀਂ ਸਕਦਾ ਹੈਗਾ, ਤੋੜ ਕੱਢੇ ਨਹੀਂ ਸਕਦਾ।
ਠੀਕ ਹੈ। ਤੇ ਯਾਰ ਬੱਕਰਾ ਖਾ ਕੇ ਬਹੁਤਾਂ ਦਾ ਪੇਟ ਖਰਾਬ ਹੋ ਜਾਂਦਾ।
ਹਾਂ, ਇਹ ਗੱਲ ਤੇ ਜੇਕਰ ਹੋਇਆ ਤੇ ਇਹ ਗੱਲ ਕਰਾਂਗੇ ਵੀ ਜ਼ਰੂਰ। ਜੇ ਸਾਡਾ ਬੱਕਰਾ ਖਾ ਕੇ ਕਿਸੇ ਦਾ ਪੇਟ ਖਰਾਬ ਹੋਊਗਾ ਤਾਂ ਇੱਕ ਹਾਂਡੀ ਉਹਨੂੰ ਫ੍ਰੀ ਆ ਮੇਰੇ ਵੱਲੋਂ।
ਅੱਛਾ,
ਮੈਂ ਵੀ ਬੱਕਰੇ ਖਾ ਲਏ, ਤੁਸੀਂ ਵੀ ਖਾ ਲਏ, ਤੇ ਕੱਲ੍ਹ ਨੂੰ ਤੁਸੀਂ ਇੱਕ ਵੀਡੀਓ ਹੋਰ ਪਾ ਦਿਓ ਵੀ ਹਾਂ ਤੁਹਾਡਾ ਕੱਲ੍ਹ ਨੂੰ ਖਾ ਕੇ ਪੇਟ ਖਰਾਬ ਹੋਇਆ ਜਾਂ ਨਹੀਂ ਹੋਇਆ।
ਬਿਲਕੁਲ ਬਾਈ, ਨਹੀਂ ਬਿਲਕੁਲ ਬਾਈ,
ਹਾਂ, ਤਾਂ ਕੱਲ੍ਹ ਨੂੰ ਤੁਸੀਂ ਆਏ, ਤੁਹਾਨੂੰ ਇੱਕ ਹਾਂਡੀ ਫ੍ਰੀ ਦੇ ਦਾਂਗੇ।
ਸਹੀ ਗੱਲ ਆ ਬਾਈ ਨੇ ਸਾਡੇ ਦੀ ਗੱਲ ਜਿਹੜੀ ਭਾਈ ਤੈਨੂੰ ਤਾਂ ਤੁਸੀਂ ਤਾਂ ਖਾ ਹੀ ਲਿਆ ਹੋਣਾ, ਤੇ ਤੁਸੀਂ ਕੱਲ ਨੂੰ ਦੱਸ ਦਿਓ ਵੀ ਜਿਹੜਾ ਹੈਗਾ ਪੇਟ ਖਰਾਬ।
ਹਾਂ ਹਾਂ, ਤੁਸੀਂ ਖਾਧਾ, ਤੁਹਾਨੂੰ ਇੱਕ ਇੱਕ ਦਾ ਟੇਸਟ ਆਇਆ ਵਿੱਚ, ਠੀਕ ਆ।
ਨਹੀਂ ਨਹੀਂ, ਬਹੁਤ ਵਧੀਆ। ਮੈਂ ਕਹਾਂ
ਤੁਸੀਂ ਦੱਸੋ, ਖੁਦ ਦੱਸੋ, ਤੁਸੀਂ ਆਪਣੀ ਵੀਡੀਓ 'ਚ ਖੁਦ ਦੱਸੋ ਤੁਹਾਨੂੰ ਕਿਹੜਾ ਕਿਹੜਾ ਫਲੇਵਰ ਦਾ ਟੇਸਟ ਆਇਆ।
ਦੇਖੋ ਹਰ ਇੱਕ ਚੀਜ਼ ਦਾ ਅੱਡ ਫਲੇਵਰ ਆ ਯਾਰ, ਚਾਹੇ ਮਿੱਟੀ ਦਾ ਹੋ ਗਿਆ, ਚਾਹੇ ਮਸਾਲਿਆਂ ਦਾ ਹੋ ਗਿਆ, ਚਾਹੇ ਪੀਸ ਦਾ, ਹੈ ਨਾ। ਬਾਕੀ ਆਪਾਂ ਗੱਲ ਕਰੀਏ ਮੂੰਹ ਦੇ ਵਿੱਚ ਭੁਰਦਾ। ਮੈਂ ਸ਼ੁਰੂ ਦੇ ਵਿੱਚ ਆਇਆ ਤਾਂ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਲੈ ਕੇ ਆ ਗਿਆ ਕੌਲੀ, ਮੈਂ ਕਿਹਾ ਯਾਰ ਬਾਈ ਦੰਦਾਂ 'ਚ ਫਸ ਜਾਂਦਾ ਹੁੰਦਾ ਤੇ ਬੋਲਣ ਵੇਲੇ ਕਿਉਂਕਿ ਹੈ ਨਾ ਮੁੜ ਕੇ ਚੰਗਾ ਜਿਹਾ ਨਹੀਂ ਲੱਗਦਾ। ਸੋ ਬਾਈ ਕਹਿੰਦਾ ਯਾਰ ਇਹ ਕੋਈ ਚੱਕਰ ਨਹੀਂ ਬਾਈ, ਜਿਹੜਾ ਹੈਗਾ ਤੂੰ ਵੀਡੀਓ ਕਰਨ ਆਇਆ, ਪਹਿਲਾਂ ਖਾ ਕੇ ਦੇਖ, ਜੇ ਫਸ ਗਿਆ ਤਾਂ ਮੈਂ ਬੈਠਾ, ਹੈ ਨਾ। ਕਹਿੰਦਾ ਵੀ ਭੁਰਦਾ ਵਾਕਈ ਜਿਹੜਾ ਹੈਗਾ। ਆਪਾਂ ਗੱਲ ਕਰੀਏ ਪ੍ਰੋਫੈਸਰ ਸਾਹਿਬ ਦਾ ਜਿਹੜਾ ਬੱਕਰਾ ਬਣਾਉਣ ਦਾ ਸਟਾਈਲ ਵੀ ਵੱਖਰਾ ਹੈ ਤੇ ਵਾਕਈ ਇਹਨਾਂ ਦਾ ਟੇਸਟ ਵੀ ਵੱਖਰਾ, ਤੇ ਬਾਕੀ ਯਾਰ ਇਹ ਬਜਟ ਦੇ ਵਿੱਚ ਆ, 200 ਰੁਪਏ ਦੇ ਵਿੱਚ ਬੱਕਰੇ ਵਾਲੀ ਜਿਹੜਾ ਹੈਗਾ ਥਾਲੀ ਦੇ ਦਿੰਦੇ ਆ।
ਥਾਲੀ ਵੀ ਦੇ ਦੇ।